ਨੂੰ ਬੈਠਾ ਮੈਂ ਗੱਲ ਕਰਾਂ ਆਪਣੇ ਸਿੰਘ ਨਾਲ। ਗੱਲ ਅਸੀਂ ਕਰਦੇ ਸੀ, ਚਾਹ ਪੀਏ ਨਾਲੇ ਗੱਲ ਕਰੀਏ। ਕੱਲ ਨਾ ਮੈਂ ਦਿੱਲੀ ਕਿਸੇ ਦੇ ਵਿਆਹ ਤੇ ਗਿਆ ਸੀ, ਉਹਨਾਂ ਨੇ ਠਹਿਰਾਇਆ, ਬੜਾ ਵਧੀਆ ਹੋਟਲ ਸੀ ਤੇ ਆਨੰਦ ਕਾਰਜ ਹੋਏ ਤੇ ਮੈਂ ਪਰਸੋਂ ਆਨੰਦ ਕਾਰਜ ਸੀ ਤੇ ਕੱਲ ਮੈਂ ਵਾਪਸ ਆ ਗਿਆ ਦਿੱਲੀ ਤੋਂ। ਤੇ ਜਿਸ ਮੈਂ ਆਨੰਦ ਕਾਰਜ ਵਿੱਚ ਗਿਆ ਤੇ ਉਹ ਜਿਹੜੇ ਉਹਨਾਂ ਦੇ ਭੈਣ ਜੀ ਮਦਰ ਸੀ ਨਾ ਲੜਕੀ ਦੇ, ਉਹਨਾਂ ਨਾਲ ਮੇਰੇ ਨਾਲ ਬੜਾ ਪਿਆਰ ਸੀ। ਮੌਤ ਹੋ ਗਈ ਕਈ ਸਾਲ ਪਹਿਲਾਂ ਤੇ ਮੈਂ ਉਹਨਾਂ ਦੇ ਹਰ ਦੁੱਖ ਸੁੱਖ 'ਚ ਜਾਂਦਾ ਸੀ ਤੇ ਮੈਂ ਐਤਕੀ ਵੀ ਗਿਆ, ਸਪੈਸ਼ਲ ਗਿਆ। ਚਲੋ ਜੀ ਅਸੀਂ ਰਾਤ ਰਹੇ ਤੇ ਹੋਟਲ ਵੀ ਵੱਡਾ ਸੀ, ਵਧੀਆ ਸੀ। ਸਵੇਰੇ ਬ੍ਰੇਕਫਾਸਟ ਕੀਤਾ, ਕੱਲ ਫਲਾਈਟ ਲਈ। ਫਿਰ ਮੈਂ ਗੱਲ ਕਰ ਰਿਹਾ ਆਪਣੇ ਸਿੰਘ ਨਾਲ, ਧਿਆਨ ਨਾਲ ਸੁਣਿਓ। ਮੈਂ ਕਹਿ ਰਿਹਾ ਸੀ ਕਿ ਆਪਾਂ ਕੱਲ 5 ਸਟਾਰ ਹੋਟਲ ਵਿੱਚ ਬ੍ਰੇਕਫਾਸਟ ਕੀਤਾ। ਕਹਿੰਦੇ ਜੀ ਕੀਤਾ। ਮੈਂ ਕਿਹਾ ਫਿਰ ਬੜੇ ਵਧੀਆ ਜਹਾਜ਼ ਵਿੱਚ, ਬੜੀ ਕਮਾਲ ਦੀ ਏਅਰਲਾਈਨ ਵਿੱਚ ਆਪਾਂ ਬੈਠ ਕੇ ਆਏ। ਕਹਿੰਦੇ ਜੀ ਆਏ। ਮੈਂ ਕਿਹਾ ਆਪਾਂ ਸਟਾਰਬਕ ਦੀ ਵਧੀਆ ਕੌਫੀ ਪੀਤੀ। ਕਹਿੰਦੇ ਜੀ ਪੀਤੀ। ਮੈਂ ਕਿਹਾ ਫਿਰ ਆਪਾਂ ਚੰਡੀਗੜ੍ਹ ਏਅਰਪੋਰਟ ਉਤਰੇ, ਫਿਰ ਇੱਕ ਪਰਿਵਾਰ ਦੇ ਘਰ ਗਏ, ਉੱਥੇ ਵੀ ਬਹੁਤ ਸੰਗਤ, ਬੜੀ ਰੌਣਕ, ਪਿਆਰ ਵਾਲੇ। ਕਹਿੰਦੇ ਜੀ ਬੈਠੇ। ਮੈਂ ਕਿਹਾ ਜਹਾਜ਼ ਵਰਗੀ ਗੱਡੀ 'ਚ ਬਹਿ ਕੇ ਆਪਾਂ ਪਰਮੇਸ਼ਰ ਦਵਾਰ ਤੱਕ ਆਏ। ਕਹਿੰਦੇ ਜੀ ਆਏ। ਕੱਲ ਹੁਣ ਮੈਂ ਗੱਲ ਕੀਤੀ ਅੱਜ ਦੀ। ਮੈਂ ਕਿਹਾ ਅੱਜ ਆਪਾਂ ਸਵੇਰੇ ਉੱਠੇ, 2 ਘੰਟੇ ਲੋਹੇ ਨਾਲ ਲੋਹਾ ਉੱਥੇ ਜਿੰਮ 'ਚ ਵੜੇ ਰਹੇ ਤੇ ਬੜਾ ਜ਼ੋਰ ਲੱਗਦਾ ਸਰੀਰ ਦਾ। ਕਹਿੰਦੇ ਹਾਂ। ਫਿਰ ਮੈਂ ਕਿਹਾ ਘੰਟਾ ਕੁੱਤੇ ਨਾਲ ਖੇਡੇ। ਕਹਿੰਦਾ ਹਾਂ। ਮੈਂ ਕਿਹਾ ਨਾਰਮਲ ਜਿਹੀ ਚਾਹ ਪੀਤੀ ਬਿਸਕੁਟਾਂ ਤੋਂ ਬਿਨਾਂ ਹੀ। ਕਹਿੰਦੇ ਹਾਂ। ਫਿਰ ਮੈਂ ਕਿਹਾ ਵੀ ਆਪਾਂ ਦੇਸੀ ਖਾਣਾ ਖਾਦਾ, 5 ਸਟਾਰ ਵਾਲਾ ਨਹੀਂ, ਦੇਸੀ ਸਿੱਧਾ ਸਾਦਾ, ਵੀ ਕੱਦੂ ਦੀ ਸਬਜ਼ੀ ਬਣਾਓ, ਤੋਰੀਆਂ ਬਣਾ ਲਓ, ਫਲੀਆਂ ਬਣਾ ਲਓ, ਹਲਕਾ ਜਿਹਾ ਭੋਜਨ ਬਣਾਓ, ਬਾਜਰੇ ਦੀ ਰੋਟੀ ਬਣਾਓ। ਬਣ ਗਈ। ਮੈਂ ਸ਼ਾਮ ਨੂੰ ਗੱਲ ਕਰਦਾ ਸੀ, ਮੈਂ ਕਿਹਾ ਭਲਾ ਇਹ ਦੱਸੋ ਵੀ ਨਜ਼ਾਰਾ ਕੱਲ ਜ਼ਿਆਦਾ ਆਇਆ ਕਿ ਅੱਜ ਜ਼ਿਆਦਾ?
ਸੱਚੀ। ਉਹ ਕਹਿੰਦੇ ਅੱਜ ਜ਼ਿਆਦਾ ਨਜ਼ਾਰਾ ਆਇਆ, ਅੱਜ ਜ਼ਿਆਦਾ ਵਧੀਆ ਲੱਗਿਆ। ਸਮਝਣਾ ਜਰਾ, ਮਤਲਬ ਜਿਹੜਾ ਸਵਾਦ ਹੈ ਨਾ, ਜਿਹੜਾ ਆਨੰਦ ਹੈ, ਜਿਹੜੀ ਫੀਲਿੰਗ ਹੈ, ਉਹ ਤੁਹਾਡੀ ਆਪਣੀ ਹੈ। ਇਹ ਭੁਲੇਖੇ ਨੇ ਕਿ ਜਹਾਜ਼ ਵਿੱਚ ਸੁੱਖ ਹੈ, ਇਹ ਭੁਲੇਖਾ ਹੈ ਕਿ 5 ਸਟਾਰ ਵਿੱਚ ਸੁੱਖ ਹੈ, ਇਹ ਭੁਲੇਖਾ ਹੈ ਕਿ 50 ਤਰ੍ਹਾਂ ਦਾ ਭੋਜਨ ਪਰੋਸਿਆ ਹੋਇਆ ਉਹਦੇ 'ਚ ਸੁੱਖ ਹੈ। ਸੁੱਖ ਤੁਹਾਡੇ ਆਪਣੇ ਅੰਦਰ ਹੈ। ਕਿਉਂ ਹੈ ਬਈ? ਮੈਂ ਪੁੱਛਿਆ ਕਿਉਂ ਹੈ ਭਲਾ? ਇਸ ਕਰਕੇ ਅਸੀਂ ਇੱਥੇ ਆਪਣੇ ਘਰ ਵਿੱਚ ਆ ਤੇ ਆਪਣੇ ਘਰ 'ਚ ਅਸੀਂ ਆਜ਼ਾਦ ਹਾਂ। ਜਿਵੇਂ ਮਰਜ਼ੀ ਬੈਠੋ, ਜਿਵੇਂ ਮਰਜ਼ੀ ਤੁਰੋ, ਜਿਵੇਂ ਮਰਜ਼ੀ ਖੜੋ। ਉੱਥੇ ਬੱਜੇ ਬੱਜੇ ਬੈਠੇ, ਆਲੇ ਦੁਆਲੇ ਸਾਰੇ ਬੈਠੇ ਆ, ਸਾਡੇ ਕੰਨੀ ਵੇਖ ਰਹੇ ਆ ਕੀ ਖਾ ਰਹੇ ਆ, ਕੀ ਤੁਰ ਰਹੇ ਆ, ਕੀ ਹੋ ਰਿਹਾ, ਕੀ ਸਾਡੇ ਕੰਨੀ ਤਾਂ ਥੋੜਾ ਜਿਹਾ ਜ਼ਿਆਦਾ ਹੀ ਵੇਖਦੇ ਲੋਕ। ਇੱਥੇ ਅਸੀਂ ਆਜ਼ਾਦ, ਰਿਲੈਕਸ, ਸ਼ਾਂਤ, ਆਨੰਦ 'ਚ ਬੈਠੇ, ਆਪਣੀ ਮਸਤੀ 'ਚ ਬੈਠੇ। ਜਦੋਂ ਨਾ ਤੁਸੀਂ ਇੱਕ ਆਜ਼ਾਦੀ ਵਿੱਚ ਜੀਂਦੇ ਆ, ਘਰ ਅਗਲਾ ਕਹਿੰਦਾ ਜੋ ਸੁੱਖ ਛੱਜੂ ਦੇ ਚਬਾਰੇ ਉਹ ਨਾ ਬਲਖ ਨਾ ਬਖਾਰੇ। ਛੱਜੂ ਦਾ ਚਬਾਰਾ ਭਾਵੇਂ ਛੱਪਰੀ ਹੋਈ ਹੋਵੇ, ਉਹ ਨਜ਼ਾਰਾ ਕਿਤੇ ਨਹੀਂ, ਉਹ ਸਵਾਦ ਕਿਤੇ ਨਹੀਂ, ਕਿਉਂਕਿ ਤੁਸੀਂ ਆਜ਼ਾਦ ਹੁੰਦੇ ਆ, ਤੁਸੀਂ ਖੁਸ਼ ਹੁੰਦੇ ਆ। ਮੈਂ ਕਈ ਝੰਜਟ ਜਿਹੜੇ ਢਾਂਚੇ ਵਾਲੇ, ਪੰਥ ਵਾਲੇ ਰੌਲੇ ਰੱਪਿਆਂ ਤੋਂ ਨਾ ਕਿਸੇ ਦੇ ਜਾਈਏ, ਨਾ ਕਿਸੇ ਦੇ, ਨਾ ਕੋਈ ਸਾਡੇ ਆਉਂਦਾ, ਨਾ ਅਸੀਂ ਕਿਸੇ ਦੇ ਜਾਂਦੇ, ਆਪਣੇ ਆਪ। ਤੇ ਸੱਚ ਕਹਿ ਰਹੇ ਆ, ਜਦੋਂ ਦੇ ਆਏ ਆ ਉਦੋਂ ਤੋਂ ਬੜੇ ਸੌਖੇ, ਬੜੇ ਸੌਖੇ। ਵਿਆਹਾਂ ਢੰਗਾਂ 'ਚ ਇਦਾਂ ਹੀ ਚੱਲਦਾ, ਉਹ ਮੇਰੇ ਇੰਨਾ ਨਿਉਂਦਾ ਪਾ ਗਿਆ, ਮੈਂ ਉਹਦੇ ਇੰਨਾ ਪਾ ਕੇ ਆਉਣਾ, ਉਹ ਮੇਰੇ ਨਹੀਂ ਆਇਆ, ਮੈਂ ਉਹਦੇ ਨਹੀਂ ਆਇਆ। ਪਤਾ ਲੈਣ ਵਾਲੇ ਹੀ ਵਾਰ ਦਿੰਦੇ ਨੇ, ਨਾ ਲੈਣ ਗਏ ਉਹਨੇ ਸਾਡੇ ਨਹੀਂ ਆਉਣਾ, ਜੇ ਉਹਦੇ ਮੌਤ ਦੇ ਨਹੀਂ ਗਏ ਉਹਨੇ ਸਾਡੇ ਨਹੀਂ ਆਉਣਾ, ਵੀ ਤੂੰ ਵੇਖਣ ਆਏਗਾ, ਤੂੰ ਮਰ ਗਿਆ ਜਦੋਂ ਮਰ ਗਿਆ ਬਸ। ਜਿਹੜੀ ਆਜ਼ਾਦੀ ਹੈ ਨਾ ਤੁਹਾਡੀ, ਬੜਾ ਸੌਖਾ ਕਰਦਾ। ਬੇਪਰਵਾਹੀ, ਉੱਥੇ ਪਰਵਾਹ ਹੈ ਕਿਸੇ ਦੀ, ਅਗਲੇ ਦੀ ਚਾਦਰ ਹੈ ਕਿਤੇ ਮੈਲੀ ਨਾ ਹੋ ਜਾਏ। ਇੱਥੇ ਫਰਿੱਜ ਵਿੱਚੋਂ ਕੁਝ ਕੱਢ ਕੇ ਖਾਦਾ, ਕੁਝ ਟੁੱਟ ਨਾ ਜਾਏ। ਇੱਥੇ ਹੋਟਲ ਦੇ ਵਿੱਚ ਕੋਈ ਚੀਜ਼ ਤੇ ਖਰਾਬ ਨਾ ਹੋ ਜਾਏ, ਕੋਈ ਗਮਲਾ ਨਾ ਟੁੱਟ ਜਾਏ, ਕੁਝ ਏਦਾਂ ਨਾ ਹੋ ਜਾਏ, ਕੁਝ ਏਦਾਂ ਨਾ ਹੋ ਜਾਏ। ਉੱਥੇ ਇੱਕ ਘੁੱਟਣ ਹੈ। ਇੱਥੇ ਟੁੱਟ ਵੀ ਜਾਏਗੀ ਤੇ ਟੁੱਟ ਜਾਏਗੀ, ਨਵੀਂ ਆ ਜਾਏਗੀ। ਇੱਕ ਆਜ਼ਾਦੀ।
ਇੱਕ ਰਿਲੈਕਸ, ਬੜੇ ਸੌਖੇ ਹੋ ਜਾਂਦੇ ਹੋ ਜਦੋਂ ਤੁਸੀਂ ਆਜ਼ਾਦ ਹੋ ਜਾਂਦੇ ਹੋ। ਤੁਸੀਂ ਜਦੋਂ ਕਹਿੰਦੇ ਹੋ ਮੈਂ ਤੇ ਐਂ ਹੀ ਆ, ਰੱਖਣੀ ਆ ਰੱਖ ਲੈ, ਨਹੀਂ ਰੱਖਣੀ ਨਾ ਰੱਖ, ਵਰਤਣਾ ਵਰਤ ਲੈ, ਨਹੀਂ ਵਰਤਣਾ ਮੇਰੇ ਨਾਲ ਨਾ ਵਰਤ, ਅਸੀਂ ਤੇ ਐਂ ਹੀ ਆ। ਇਹਦੇ 'ਚ ਨਜ਼ਾਰਾ ਬਹੁਤ ਆਉਂਦਾ, ਇਹਦੇ 'ਚ ਜਾਨ ਬੜੀ ਸੌਖੀ ਹੁੰਦੀ ਹੈ। ਜਿੰਨੇ ਦੁਨੀਆ ਦੇ ਕੈਮਰੇ ਲੱਗੇ ਐ ਸਭ ਖਤਮ ਹੋ ਗਏ, ਡਰ ਚੁੱਕਿਆ ਗਿਆ, ਰਿਲੈਕਸ ਹੋ ਗਏ। ਹੁਣ ਹਰ ਵੇਲੇ ਹੀ ਖਤਰਾ ਬਣਿਆ ਰਹਿੰਦਾ, ਉਹਦੇ ਨਾਲ ਗਏ ਉਹਨੇ ਰੁੱਸ ਜਾਣਾ, ਉਹ ਨਾ ਹੋਇਆ ਐ ਹੋ ਜਾਣਾ, ਉਹਨੇ ਰੁੱਸ ਜਾਣਾ। ਜਿੱਦਣ ਤੁਸੀਂ ਕਹਿਤਾ ਰੁੱਸਦੀ ਏ ਦੁਨੀਆ ਬੇਸ਼ੱਕ ਰੁੱਸ ਜੇ, ਰੁੱਸਦੀ ਨੇ ਰੁੱਸ ਜਾਣ ਜਿੰਨੇ ਰੁੱਸਣਾ, ਜਾਓ ਸਾਨੂੰ ਨਹੀਂ ਪਰਵਾਹ ਕਿਸੇ ਦੀ। ਤੇ ਇੰਨੇ ਕੁ ਸੌਖੇ ਹੋ ਜਾਓਗੇ ਤੁਸੀਂ ਸੋਚ ਵੀ ਨਹੀਂ ਸਕਦੇ। ਨਹੀਂ ਤੇ ਬੰਦਾ ਇਹਨਾਂ ਚੱਕਰਾਂ ਵਿੱਚ ਹੀ ਪਿਆ ਰਹਿੰਦਾ। ਇੱਕ ਗੱਲ ਹੋਰ ਵੀ ਕਹਿ ਦਿਆਂ, ਜੇ ਕਿਸੇ ਦੇ ਘਰ ਕੋਈ ਐਕਸੀਡੈਂਟ ਹੋ ਜਾਏ ਉਹਦਾ ਫੋਨ ਫਾਨ ਤੇ ਪਤਾ ਲੈਣ ਦੀ ਕੋਸ਼ਿਸ਼ ਕਰਿਆ ਕਰੋ। ਮੈਨੂੰ ਨਾ ਇੱਕ ਦੱਸਿਆ, ਕਹਿੰਦੇ ਜੀ ਇਲਾਜ ਤੇ 50,000 ਦਾ ਹੋਇਆ, ਗਰੀਬ ਬੰਦਾ ਕਹਿੰਦਾ ਇਲਾਜ ਤੇ 50,000 ਦਾ ਹੋਣਾ ਸੀ, ਉਹ ਤੇ ਸਾਡਾ ਫ੍ਰੀ ਹੋ ਗਿਆ। ਇੰਨੇ ਖੁਸ਼ ਬਈ ਇਲਾਜ ਨਹੀਂ ਹੋਇਆ, ਇਲਾਜ ਸਾਡਾ 50,000 ਦਾ ਇਲਾਜ ਜਿਹੜਾ ਕਾਰਡ ਜੇ ਨਹੀਂ ਬਣਦੇ ਸਰਕਾਰ ਦੇ, ਉਹਨਾਂ ਵੱਲੋਂ ਕਹਿੰਦੇ ਸਾਡਾ ਫ੍ਰੀ ਹੋ ਗਿਆ। ਕਹਿੰਦੇ ਇੰਨੇ ਖੁਸ਼ ਵੀ ਡਾਕਟਰ ਵੀ ਚੰਗੇ ਮਿਲ ਗਏ, ਬੜਾ ਨਜ਼ਾਰਾ। ਕਹਿੰਦੇ 50,000 ਸਾਡਾ ਚਾਹ ਪਾਣੀ ਦੀ ਲੱਗ ਗਿਆ, ਲੋਕੀ ਪਤਾ ਲੈਣ ਹੀ ਇੰਨੇ ਆਏ। ਕਹਿੰਦੇ ਇੰਨੇ ਪਤਾ ਲੈਣ ਆਏ, ਚਾਰ ਆ ਜਾਇਆ ਕਰਨ, ਚਾਰ ਚਲੇ ਜਾਇਆ ਕਰਨ, ਚਾਰ ਆ ਜਾ। ਤੁਸੀਂ ਸੋਚ ਕੇ ਵੇਖੋ, ਅਗਲੇ ਨੇ ਪਿੱਤਾ ਕਢਾਇਆ ਜਾਂ ਕੋਈ ਕਿਡਨੀ ਦਾ ਆਪਰੇਸ਼ਨ ਹੋਇਆ, ਕੋਈ ਹੋਰ ਆਪਰੇਸ਼ਨ ਹੁੰਦਾ, ਇੰਨੇ ਲੋਕੀ ਆਉਂਦੇ ਨੇ, ਚਾਹ ਧਰਦੇ, ਚਾਹ ਧਰਦੇ, ਚਾਹ ਧਰਦੇ, ਫਿਰ ਸੁੱਕੀ ਨਹੀਂ ਪਿਆਈ ਸਕਦੇ ਤੁਸੀਂ, ਕੁਛ ਨਾਲ ਰੱਖਣਾ ਪੈਂਦਾ। ਕੋਈ ਪ੍ਰਸ਼ਾਦੇ ਦੇ ਟਾਈਮ ਆ ਗਿਆ, ਕੋਈ ਚਾਹ ਦੇ ਟਾਈਮ ਆ ਗਿਆ। ਜਿੰਨਾ ਖਲਾਰਾ ਜ਼ਿਆਦਾ ਹੈ ਓਨੇ ਪਤਾ ਲੈਣ ਵਾਲੇ ਜ਼ਿਆਦਾ ਨੇ। 3 ਮਹੀਨੇ ਅਗਲਾ ਬਿਮਾਰ ਪਿਆ ਰਹਿੰਦਾ ਤੇ 3 ਮਹੀਨੇ ਲਾਈਨਾਂ ਲੱਗੀਆਂ ਰਹਿੰਦੀਆਂ, ਕਦੇ ਕੋਈ ਆ ਗਿਆ, ਕਦੇ ਕੋਈ ਚਲਿਆ ਗਿਆ, ਕਦੇ ਕੋਈ ਆ ਗਿਆ, ਕਦੇ ਕੋਈ ਚਲਿਆ ਗਿਆ। ਹੌਲੀ ਹੌਲੀ ਰਿਵਾਜ ਬਣਾਓ, ਜਿਵੇਂ ਆਹ ਕਰੋਨੇ ਵੇਲੇ ਨਹੀਂ ਵੀ ਦੂਰੋਂ ਹੀ ਫੋਨ ਕਰਕੇ ਪੁੱਛ ਲੈਂਦੇ ਸੀ, ਐਂ ਆਦਤ ਰੱਖੋ ਪੱਕੀ ਵੀ ਫੋਨ ਤੇ ਹੀ ਪੁੱਛ ਲਓ ਵੀ ਠੀਕ ਠਾਕ ਹੈ, ਘਰੇ ਆ ਗਿਆ, ਚੜ੍ਹਦੀ ਕਲਾ। ਖੇਚਲਾ ਕਿਉਂ ਦੇਣੀ ਅਗਲੇ ਨੂੰ? ਇੱਕ ਤੇ ਅਗਲਾ ਜਿਹੜਾ ਮੰਜੀ ਤੇ ਪਿਆ ਉਹਨੂੰ ਸਾਂਭੇ ਘਰ ਵਾਲੀ, ਤੇ ਉਧਰੋਂ ਤੁਹਾਡੀ ਚਾਹ ਬਣਾਵੇ, ਉਧਰੋਂ ਤੇ ਅਗਲਾ ਬਿਮਾਰ ਪਏ ਬੰਦੇ ਨੂੰ ਸਾਂਭਦਾ, ਉਧਰੋਂ ਜਿੰਨੇ ਆਪਾਂ ਲਾਣਾ ਤੁਰਿਆ ਰਹਿੰਦਾ ਰੋਜ਼ ਰੋਟੀ ਖਾਣ ਲਈ, ਪ੍ਰਸ਼ਾਦਾ ਛਕਣ ਵੇਲੇ, ਚਾਹ ਪੀਣ ਵੇਲੇ, ਜੇ ਪ੍ਰਸ਼ਾਦੇ ਦੇ ਟਾਈਮ ਆ ਗਿਆ ਅਗਲੇ ਨੂੰ ਪ੍ਰਸ਼ਾਦਾ ਛਕਾਉਣਾ ਪੈਣਾ, ਜੇ ਚਾਹ ਦੇ ਟਾਈਮ ਆ ਗਿਆ ਅਗਲੇ ਨੂੰ ਚਾਹ ਬਣਾ ਕੇ ਪਿਆਉਣੀ ਪੈਣੀ ਹੈ। ਤੇ ਸਾਰਾ ਸਾਰਾ ਦਿਨ ਜਿਨ੍ਹਾਂ ਦੇ ਘਰੇ ਕੋਈ ਬਿਮਾਰ ਹੁੰਦਾ ਉਹਨਾਂ ਦਾ ਪਤੀਲਾ ਹੀ ਨਹੀਂ ਲਹਿੰਦਾ, ਹੈ ਕਿ ਨਹੀਂ ਦੱਸੋ ਬਈ?
ਬਿਮਾਰ ਹੋਏ ਨਾਲੋਂ ਖਤਰਾ ਇਹ ਜ਼ਿਆਦਾ ਹੁੰਦਾ ਵੀ ਹੁਣ ਪਤਾ ਲੈਣ ਵਾਲਿਆਂ ਨੇ ਲਾਈਨਾਂ ਬੰਨ੍ਹੀ ਰੱਖਣੀਆਂ ਨੇ। ਸੁਭਾਅ ਬਣਾਈਏ। ਤੇ ਜਿੰਨਾ ਬੰਦਾ ਦਾਇਰਾ ਘੱਟ ਰੱਖਦਾ, ਜਿੰਨੇ ਕੈਮਰੇ ਘਟ ਜਾਂਦੇ ਆ, ਜਿੰਨੇ ਕੈਮਰੇ ਘਟ ਜਾਣਗੇ ਵੀ ਆਹ ਵੀ ਵੇਖ ਰਿਹਾ, ਆਹ ਵੀ ਵੇਖ ਰਿਹਾ, ਓਨਾ ਹੀ ਬੰਦਾ ਸਕੂਨ ਨਾਲ ਜ਼ਿੰਦਗੀ ਜਿਉਂਦਾ। ਇੱਥੇ ਤੇ ਯਾਰੋ, ਭੈਣੋ, ਭਰਾਵੋ, ਵੀਰੋ, ਇੱਥੇ ਤੇ ਝਾਤੀਆਂ ਹੀ ਗੁਆਂਢੀ ਮਾਰੀ ਜਾਂਦੇ ਨੇ ਕੰਧ ਤੋਂ, ਅੱਛਾ ਕੌਣ ਆ ਗਿਆ, ਕੌਣ ਚਲਿਆ ਗਿਆ, ਕੈਮਰੇ ਹੀ ਕੈਮਰੇ ਲਾਈ ਰੱਖਦੇ ਆ। ਬਾਹਰਲੇ ਦੇਸ਼ਾਂ ਵਿੱਚ ਕੌਣ ਕਿਹਦੇ ਆਇਆ ਕਿਸੇ ਨੂੰ ਕੋਈ ਮਤਲਬ ਨਹੀਂ, ਅਗਲਾ ਖੁੱਲ੍ਹ ਕੇ ਜ਼ਿੰਦਗੀ ਜੀਂਦਾ, ਜ਼ਿੰਦਗੀ ਜਿਉਣ ਦਾ ਸਵਾਦ ਆਉਂਦਾ ਹੈ। ਤੁਸੀਂ ਘੁੱਟਣ ਘੁੱਟਣ ਵਿੱਚ, ਮੈਂ ਤੁਹਾਨੂੰ ਦੱਸ ਰਿਹਾ ਵੀ ਤੁਸੀਂ ਸਿੰਪਲ ਚਾਹ ਪੀ ਲਓ, ਘਰੇ ਪੰਜੀਰੀ ਬਣਾ ਕੇ ਖਾਧੀ ਹੈ ਤੁਸੀਂ ਖਾ ਲਓ, ਨਹੀਂ ਖਾਣੀ ਸੁੱਕੀ ਚਾਹ ਪੀ ਲਓ, ਪਰ ਜਦੋਂ ਤੁਸੀਂ ਘੁੱਟਣ ਵਿੱਚ ਆਉਣਾ ਤੇ ਬੜਾ ਔਖਾ ਹੈ। ਤੇ ਜਿੱਥੇ ਤੁਸੀਂ ਆਜ਼ਾਦ ਹੋਏ ਉੱਥੇ ਹੀ ਜਾਨ ਸੌਖੀ ਹੋ ਜਾਂਦੀ ਹੈ। ਤਾਂ ਕਰਕੇ ਆਪਣੇ ਆਪ ਨੂੰ ਰਿਲੈਕਸ ਕਰੋ, ਸੌਖਿਆਂ ਕਰੋ। ਜਿਵੇਂ ਜਿਵੇਂ ਅੱਗੇ ਵਧ ਰਹੇ ਹੋ, ਬੰਧਨ ਜਿਹੜੇ ਨੇ ਨਾ ਫਾਲਤੂ ਦੇ ਪਾਏ ਐ ਵੀ ਲੋਕ ਕੀ ਕਹਿਣਗੇ, ਦੁਨੀਆ ਕੀ ਕਹੇਗੀ, ਲੋਕਾਂ ਦੀ ਪਰਵਾਹ, ਖੂਹ ਦੇ ਡੱਡੂ ਬਣੇ ਹੋਏ ਆ। ਪਿੰਡਾਂ ਵਾਲਿਆਂ ਦੀ ਪਰਵਾਹ, ਫਲਾਣਾ ਕੀ ਕਹੇਗਾ, ਫਲਾਣਾ ਕੀ ਕਹੇਗਾ। ਜਦੋਂ ਸ਼ਹਿਰ ਲੋਕ ਚਲੇ ਜਾਂਦੇ ਨੇ ਅੱਧਾ ਫਰਕ ਪੈ ਜਾਂਦਾ ਆ। ਜਿੰਨੇ ਪਿੰਡਾਂ 'ਚ ਹੈ, ਪਿੰਡਾਂ 'ਚ ਟੈਨਸ਼ਨ ਬਣੀ ਰਹਿੰਦੀ ਹੈ। ਜਦੋਂ ਤੁਸੀਂ ਸ਼ਹਿਰ ਚਲੇ ਜਾਓ, ਸ਼ਹਿਰ ਵੀ ਥੋੜ੍ਹਾ ਜਿਹਾ ਅੱਗੇ ਨਾਲੋਂ ਫਰਕ ਪੈ ਜਾਂਦਾ। ਤੇ ਜੇ ਕਿਤੇ ਬਾਹਰਲੇ ਦੇਸ਼ ਵਿੱਚ ਚਲੇ ਜਾਓ ਫਿਰ ਤੇ ਕੋਈ ਪੁੱਛਦਾ ਹੀ ਨਹੀਂ। ਬਸ ਜਿਵੇਂ ਜਿਵੇਂ ਤੁਸੀਂ ਇਹ ਸੋਚਦੇ ਜਾਣਾ, ਆਜ਼ਾਦ ਹੁੰਦੇ ਜਾਣਾ, ਜਾਨ ਸੌਖੀ ਹੁੰਦੀ ਜਾਣੀ।